ਪੈਨਸ਼ਨ ਰਿਫਾਰਮ ਸ਼ੁਰੂ ਕੀਤੇ ਨੇ ਸਰ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਰਿਟਾਇਰ ਹੋ ਜਾਂਦੇ ਸੀ ਸਰ, ਉਹਨਾਂ ਨੂੰ ਉਹਨਾਂ ਦੇ ਪੈਨਸ਼ਨ ਮਿਲਦੀ ਸੀ, ਉਹਨਾਂ ਨੂੰ ਬੜ ਬੱਚੇ ਅਸੀਂ ਵੱਡੇ ਰਿਫਾਰਮ ਕੀਤੇ ਨੇ। ਇਸ ਸੰਬੰਧ ਵਿੱਚ ਇੱਕ ਅਹਿਮ ਮੀਲ ਪੱਥਰ ਅਸੀਂ ਜਿਹੜਾ ਪੈਨਸ਼ਨ ਸੇਵਾ ਪੈਨਸ਼ਨ ਸੇਵਾ ਪੋਰਟਲ ਦੀ ਸ਼ੁਰੂਆਤ ਕੀਤੀ ਹੈ, ਜੋ ਪੈਨਸ਼ਨ ਪ੍ਰਕਿਰਿਆ ਨੂੰ ਸੁਚਾਰੂ ਰੂਪ ਚਲਾਉਣ ਲਈ ਤਿੰਨ ਲੱਖ ਤੋਂ ਵੱਧ ਪੈਨਸ਼ਨਰਾਂ ਨੂੰ ਨਿਰਵਿਘਨ ਸੇਵਾਵਾਂ ਪ੍ਰਦਾਨ ਕਰਨ ਲਈ ਸਰ ਤਿਆਰ ਕੀਤਾ ਗਿਆ। ਸਾਡੇ ਕਰਮਚਾਰੀ ਸਾਡੇ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਹਨ ਅਤੇ ਉਹਨਾਂ ਦੀ ਭਲਾਈ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਕਰਮਚਾਰੀਆਂ ਦੇ ਛੇਵਾਂ ਪੇ ਕਮਿਸ਼ਨ ਜਿਹੜਾ ਉਹਦੇ ਪੈਂਡਿੰਗ ਪਏ ਬਕਾਏ ਜਿਹੜੇ ਨੇ ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੁਪਏ ਦਾ ਭੁਗਤਾਨ ਦਾ ਸਰ ਲਿਕੁਇਡੇਸ਼ਨ ਪਲਾਨ ਤਿਆਰ ਕੀਤਾ ਸਰ, ਉਹਨੂੰ ਲਾਗੂ ਕਰਤਾ ਸਰ, ਜਿਸ ਦਾ ਸਿੱਧਾ ਲਾਭ ਸਾਡੇ ਛੇ ਲੱਖ ਤੋਂ ਵੱਧ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਹੋਵੇਗਾ। ਇਹ ਭੁਗਤਾਨ ਮੌਜੂਦਾ ਵਿੱਤੀ ਸਾਲ ਤੋਂ ਸਰ, ਪ੍ਰੈਜ਼ੈਂਟ ਸਾਲ ਤੋਂ ਸ਼ੁਰੂ ਹੋ ਚੁੱਕਿਆ ਹੈ। ਇਹ ਸਿਰਫ ਵਿੱਤੀ ਵਾਧਾ ਨਹੀਂ ਹੈ ਸਰ, ਸਗੋਂ ਉਹਨਾਂ ਦੁਆਰਾ ਕੀਤੀ ਅਨਮੋਲ ਸੇਵਾ ਦਾ ਜਿਹੜੀ ਉਹਨਾਂ ਨੂੰ ਮਾਨਤਾ ਦੇਣਾ ਹੈ ਸਰ।